ਸਵੇਰੇ ਤੜਕਸਾਰ 4 ਵਜੇ ਇੱਕ ਘਰ ਦੀ ਬੈਲ ਪੁਲਿਸ ਦੇ ਵੱਲੋਂ ਬੁਲਾਈ ਜਾਂਦੀ ਹੈ ਅਤੇ ਇਹ ਘਰ ਹੁੰਦਾ ਹੈ ਚਰਨਜੀਤ ਸਿੰਘ ਦਾ। ਘਰ ਦਾ ਦਰਵਾਜ਼ਾ ਖੋਲ੍ਹਦੀ ਹੈ ਤਜਿੰਦਰ ਕੌਰ, ਜੋ ਕਿ ਇਸ ਘਰ ਦੇ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਤਾ ਸੀ, ਅਤੇ ਨਾਲ ਹੀ ਉਹਨਾਂ ਦੇ ਪਿੱਛੇ ਬੈਲ ਦੀ ਆਵਾਜ਼ ਸੁਣ ਕੇ ਆਉਂਦੀ ਆ ਉਹਨਾਂ ਦੀ ਧੀ ਅਮਨਦੀਪ ਕੌਰ। ਤਜਿੰਦਰ ਕੌਰ ਅਤੇ ਅਮਨਦੀਪ ਕੌਰ ਦੋਵੇਂ ਜਾਣੀਆਂ ਦਰਵਾਜ਼ੇ ਦੇ ਵਿੱਚ ਖੜੀਆਂ ਹੁੰਦੀਆਂ ਨੇ। ਪੁਲਿਸ ਵਾਲੇ ਪੁੱਛਗਿੱਛ ਕਰਨਾ ਸ਼ੁਰੂ ਕਰਦੇ ਨੇ ਅਤੇ ਪੁੱਛਦੇ ਨੇ ਕਿ ਸਾਨੂੰ ਇੱਕ ਗੱਡੀ ਦਾ ਨੰਬਰ ਦੇ ਰਾਹੀਂ ਹੀ ਐਡਰੈਸ ਮਿਲਿਆ ਸੀ, ਪੁੱਛਣਾ ਚਾਹੁੰਦੇ ਹਾਂ ਉਹ ਗੱਡੀ ਕਿਸ ਦੀ ਹੈ। ਅਮਨਦੀਪ ਆਖਦੀ ਹੈ ਕਿ ਉਹ ਗੱਡੀ ਮੇਰੀ ਹੈ, ਪਰ ਇਹ ਇਸ ਸਮੇਂ ਉਸ ਦਾ ਭਰਾ ਲੈ ਕੇ ਗਿਆ ਹੋਇਆ ਹੈ, ਜੋ ਕਿ ਕਿਸੇ ਪਾਰਟੀ ਦੇ ਵਿੱਚ ਕਹਿ ਕੇ ਘਰੋਂ ਗਿਆ ਸੀ। ਪੁਲਿਸ ਵਾਲੇ ਹੈਰਾਨ ਹੁੰਦੇ ਨੇ, ਪਰ ਉਹ ਕੁਝ ਵੀ ਨਹੀਂ ਦੱਸਦੇ ਇਸ ਪਰਿਵਾਰਕ ਮੈਂਬਰਾਂ ਨੂੰ ਅਤੇ ਉਹ ਆਖਦੇ ਨੇ ਕਿ ਤੁਹਾਡੇ ਭਰਾ ਦਾ ਨਾਮ ਦੱਸੋ ਅਤੇ ਉਸ ਦਾ DNA sample ਲੈ ਕੇ ਉੱਥੋਂ ਚਲੇ ਜਾਂਦੇ ਨੇ। ਉਹ ਭੈਣ ਦੱਸਦੀ ਹੈ ਕਿ ਉਸਦੇ ਭਰਾ ਦਾ ਨਾਮ ਗਗਨਦੀਪ ਹੈ, ਜੋ ਕਿ ਕਿਸੇ ਪਾਰਟੀ ਦੇ ਵਿੱਚ ਗਿਆ ਹੈ ਅਤੇ ਇਸ ਮਗਰੋਂ ਇਹ ਭੈਣ ਅਮਨਦੀਪ ਕੌਰ ਆਪਣੇ ਪੱਧਰ ਤੇ ਆਪਣੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰਨ ਲੱਗਦੀ ਹੈ। ਉਸ ਦੇ ਵੱਲੋਂ ਆਸੇ-ਪਾਸੇ ਦੇ ਦੋਸਤਾਂ ਨੂੰ, ਜਾਣਕਾਰਾਂ ਨੂੰ ਫੋਨ ਕੀਤੇ ਜਾਂਦੇ ਨੇ, ਜਿੱਥੋਂ ਉਸ ਤੋਂ ਪਤਾ ਲੱਗਦਾ ਹੈ ਕਿ ਉਸ ਦਾ ਭਰਾ ਕਿਸੇ ਕੁੜੀ ਨੂੰ ਮਿਲਣ ਦੇ ਲਈ ਘਰ ਤੋਂ ਬਹੁਤ ਦੂਰ ਗਿਆ ਹੋਇਆ ਹੈ। ਇਸ ਕੁੜੀ ਦਾ ਨਾਮ ਮੰਡਲ ਮਾਹਲ ਸੀ ਅਤੇ ਇਸ ਦੇ ਮਗਰੋਂ ਉਹ ਉਸ ਦੇ ਕੁਝ ਦੋਸਤਾਂ ਨੂੰ ਵੀ ਫੋਨ ਕਰਦੀ ਹੈ ਆਪਣੇ ਭਰਾ ਦੇ, ਅਤੇ ਇਸ ਦੇ ਵਿੱਚ ਇੱਕ ਨੰਬਰ ਹੁੰਦਾ ਹੈ ਹਰਿੰਦਰ ਸ਼ੋਕਰ ਦਾ, ਜੋ ਕਿ ਉਸ ਦਾ ਕਰੀਬੀ ਦੋਸਤ ਸੀ। ਪਰ ਜਦੋਂ ਉਸ ਨੂੰ ਫੋਨ ਕੀਤਾ ਗਿਆ ਤਾਂ ਉਹ ਫੋਨ ਦੇ ਉੱਪਰ ਹੱਸ-ਹੱਸ ਕੇ ਇਹ ਆਖ ਰਿਹਾ ਸੀ ਕਿ ਮੈਨੂੰ ਨਹੀਂ ਪਤਾ। ਹੱਸਣ ਦੀ ਆਵਾਜ਼ ਭੈਣ ਨੂੰ ਸੁਣ ਚੁੱਕੀ ਸੀ ਅਤੇ ਇਸ ਤੇ ਚਲਦੇ ਹੋਏ ਉਸ ਨੂੰ ਸ਼ੱਕ ਹੋਇਆ। ਤਾਂ ਬਾਅਦ ਦੇ ਵਿੱਚ ਜਦੋਂ ਪੁਲਿਸ ਦੱਸਦੀ ਹੈ ਕਿ ਅਸੀਂ DNA sample ਇਸ ਕਰਕੇ ਲੈ ਕੇ ਗਏ ਸੀ ਕਿਉਂਕਿ ਗੱਡੀ ਦੇ ਵਿੱਚੋਂ, ਉਸ ਮਰਸੀਡੀਜ਼ ਗੱਡੀ ਦੇ ਵਿੱਚੋਂ ਕਿਸੇ ਦੀ ਮ੍ਰਿਤਕ ਦੇਹ ਵੀ ਬਰਾਮਦ ਹੋਈ ਹੈ। ਰਿਪੋਰਟ ਦੇ ਵਿੱਚ ਸਾਹਮਣੇ ਆਇਆ, ਮੈਡੀਕਲ ਰਿਪੋਰਟ ਦੇ ਵਿੱਚ, ਕਿ ਉਸ ਨੂੰ ਜ਼ਿੰਦਾ ਜਲਾਇਆ ਗਿਆ ਸੀ ਕੁੱਟਮਾਰ ਕਰਨ ਤੋਂ ਬਾਅਦ ਅਤੇ ਇਹ ਮ੍ਰਿਤਕ ਦੇਹ ਕਿਸੇ ਹੋਰ ਦੀ ਨਹੀਂ ਸਗੋਂ ਗਗਨਦੀਪ ਸਿੰਘ ਦੀ ਹੀ ਹੈ। ਪਹਿਲਾਂ ਗਗਨਦੀਪ ਦੇ ਪਿਤਾ ਨੂੰ ਗੋਲੀਆਂ ਮਾਰ ਕੇ ਖਤਮ ਕੀਤਾ ਗਿਆ ਸੀ ਕੁਝ ਸਮੇਂ ਪਹਿਲਾਂ ਅਤੇ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਆਪਣੇ ਪਰਿਵਾਰ ਨੂੰ ਗਗਨਦੀਪ ਹੀ ਸਾਂਭ ਰਿਹਾ ਸੀ। ਆਪਣੀ ਮਾਤਾ ਤੇ ਭੈਣ ਦਾ ਉਹ ਸਹਾਰਾ ਬਣ ਰਿਹਾ ਸੀ, ਆਪਣੇ ਪਿਤਾ ਦੇ ਬਿਜ਼ਨਸ ਨੂੰ ਅੱਗੇ ਚਲਾ ਰਿਹਾ ਸੀ, ਚੰਗਾ ਨਾਮ ਵੀ ਉਸਨੇ ਬਣਾ ਲਿਆ ਸੀ। ਪਰ ਇਹ ਅਚਾਨਕ ਕੀ ਹੋਇਆ ਕਿ ਉਸਦੀ ਕੁੱਟਮਾਰ ਕਰਕੇ ਉਸ ਨੂੰ ਗੱਡੀ ਦੇ ਵਿੱਚ ਬੰਦ ਕੀਤਾ ਗਿਆ ਅਤੇ ਜ਼ਿੰਦਾ ਹੀ ਸਾੜ ਦਿੱਤਾ ਗਿਆ। ਦਿਲ ਨੂੰ ਹਿਲਾ ਦੇਣ ਵਾਲੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਜਿਨ੍ਹਾਂ ਬੰਦਿਆਂ ਦੇ ਨਾਮ ਅੰਤ ਦੇ ਵਿੱਚ ਸਾਹਮਣੇ ਆਏ ਤਾਂ ਸੁਣ ਕੇ ਹੈਰਾਨੀ ਹੋਈ ਕਿ ਕਿਸ ਤਰ੍ਹਾਂ ਦੇ ਨਾਲ ਬੁੱਕਲ ਦੇ ਵਿੱਚ ਇਹ ਸੱਪ ਪਾਲੇ ਹੋਏ ਸੀ। ਇੱਕ ਇਹੋ ਜਿਹਾ ਮੁੰਡਾ ਜਿਸ ਦੀ ਉਮਰ ਮਹਿਜ਼ 19 ਕੁ ਸਾਲ ਦੀ ਸੀ। ਛੋਟੀ ਉਮਰ ਦੇ ਵਿੱਚ ਉਸਨੇ ਇੱਕ ਵਧੀਆ ਬਿਜ਼ਨਸ ਚਲਾ ਲਿਆ, ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹ ਉਹਨਾਂ ਲੋਕਾਂ ਦੀ, ਉਹਨਾਂ ਪੰਜਾਬੀ ਮੁੰਡੇ ਕੁੜੀਆਂ ਦੀ ਮਦਦ ਕਰਦਾ ਹੁੰਦਾ ਸੀ ਜ਼ਿਆਦਾਤਰ, ਜਿਨ੍ਹਾਂ ਨੂੰ ਕਿ ਨੌਕਰੀ ਚਾਹੀਦੀ ਹੁੰਦੀ ਸੀ। ਜੌਬ ਦੀ ਖਾਤਰ ਉਹ ਵਿਦੇਸ਼ ਦੇ ਵਿੱਚ ਆਉਂਦੇ ਨੇ, ਪਰ ਜਦੋਂ ਜੌਬਸ ਨਹੀਂ ਮਿਲਦੀਆਂ ਤਾਂ ਉਹ ਟੈਨਸ਼ਨ ਦੇ ਵਿੱਚ ਚਲੇ ਜਾਂਦੇ ਨੇ। ਪਰ ਇੱਥੇ ਗਗਨਦੀਪ ਇਹਨਾਂ ਦੇ ਲਈ ਰੱਬ ਬਣ ਕੇ ਸਾਹਮਣੇ ਆਉਂਦਾ ਸੀ ਅਤੇ ਉਹਨਾਂ ਨੂੰ ਕੰਮ ਦਿਵਾਉਂਦਾ ਸੀ। ਹਰਿੰਦਰ ਸ਼ੋਕਰ ਵੀ ਇਸੇ ਦੇ ਚਲਦੇ ਹੀ ਗਗਨਦੀਪ ਦੇ ਸੰਪਰਕ ਦੇ ਵਿੱਚ ਆਇਆ ਸੀ, ਪਰ ਉਹ ਕੁੜੀ ਜਿਸ ਦੀ ਅਸੀਂ ਸ਼ੁਰੂਆਤ ਦੇ ਸਮੇਂ ਦੇ ਵਿੱਚ ਗੱਲ ਕੀਤੀ, ਜਿਸ ਨੂੰ ਮਿਲਣ ਦੇ ਲਈ ਗਗਨਦੀਪ ਘਰ ਤੋਂ ਗੱਡੀ ਲੈ ਕੇ ਇਹ ਕਹਿ ਕੇ ਗਿਆ ਸੀ ਕਿ ਉਹ ਪਾਰਟੀ ਤੇ ਚੱਲਿਆ, ਉਹ ਕੁੜੀ ਉਸ ਦੇ ਵੱਲੋਂ ਕੀ ਰੋਲ ਅਦਾ ਕੀਤਾ ਗਿਆ ਗਗਨਦੀਪ ਦੀ ਜਾਨ ਲੈਣ ਦੇ ਵਿੱਚ? ਕਿਉਂਕਿ ਉਸਨੇ ਤਾਂ ਪੁਲਿਸ ਨੂੰ ਇਹ ਸਭ ਕੁਝ ਟੀਵੀ ਤੇ ਦੇਖਣ ਤੋਂ ਬਾਅਦ ਫੋਨ ਕੀਤਾ ਸੀ, ਪਰ ਜਿਵੇਂ ਹੀ ਉਹ ਪੁਲਿਸ ਦੇ ਕੋਲ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਜਾਂਦੀ ਹੈ ਤਾਂ ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਅਤੇ ਬਾਅਦ ਦੇ ਵਿੱਚ ਉਸ ਨੂੰ ਵੀ ਲੰਬੀ ਸਜ਼ਾ ਦਿੱਤੀ ਗਈ। ਕੀ ਹੋਇਆ ਇਸ ਸਾਰੇ ਪਰਿਵਾਰ ਦੇ ਨਾਲ? ਇੱਕ ਦੁਖਦ ਕਹਾਣੀ ਹੈ, ਜਿੱਥੇ 19 ਸਾਲ ਦੇ ਮੁੰਡੇ ਦੇ ਨਾਲ ਉਸਦੇ ਹੀ ਦੋਸਤ ਨੇ, ਉਸਦੇ ਹੀ ਇੱਕ ਮਿੱਤਰ ਕੁੜੀ ਨੇ, ਉਸਦੇ ਹੀ ਜਾਣਕਾਰ ਮੁੰਡਿਆਂ ਦੇ ਵੱਲੋਂ ਦਗਾ ਕੀਤਾ ਗਿਆ ਅਤੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਜਾੜ ਦਿੱਤੀਆਂ ਗਈਆਂ।
26 ਫਰਵਰੀ 2011, 2 ਵਜੇ ਇੱਕ ਮਰਸੀਡੀਜ਼ ਬੈਂਜ਼ ਸੀ ਕਲਾਸ ਗੱਡੀ ਨੂੰ ਅੱਗ ਦੇ ਹਵਾਲੇ ਦੇਖਿਆ ਗਿਆ। ਪੈਟਰੋਲਿੰਗ ਕਰ ਰਹੀ ਪੁਲਿਸ ਇੱਥੇ ਪਹੁੰਚਦੀ ਹੈ। ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਜਾਂਦਾ ਹੈ ਤੇ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਪੁਲਿਸ ਨੇ ਜਦੋਂ ਇਸ ਗੱਡੀ ਦੀ ਤਲਾਸ਼ੀ ਲਈ ਤਾਂ ਇਸ ਦੀ ਡਿੱਗੀ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੋਈ। ਗੱਡੀ ਦੀ ਪਲੇਟ ਨੰਬਰ ਤੋਂ ਹੀ ਰਜਿਸਟ੍ਰੇਸ਼ਨ ਪੜ੍ਹੀ ਜਾ ਸਕਦੀ ਸੀ ਅਤੇ ਫਿਰ ਇਸ ਤੋਂ ਘਰ ਦਾ ਐਡਰੈਸ ਪਤਾ ਲਗਵਾਇਆ ਗਿਆ। ਇਸ ਪਤੇ ਤੇ ਪਹੁੰਚਣ ਤੋਂ ਬਾਅਦ ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਤਜਿੰਦਰ ਕੌਰ ਦੇ ਵੱਲੋਂ, ਜੋ ਕਿ ਗਗਨਦੀਪ ਦੀ ਮਾਂ ਹੈ, ਉਹ ਦੱਸਦੀ ਹੈ ਕਿ ਇਹ ਗੱਡੀ ਉਸ ਦੇ ਪੁੱਤ ਦੇ ਕੋਲ ਹੈ। ਨਾਲ ਹੀ ਅਮਨਦੀਪ ਕੌਰ, ਇਸ ਮੁੰਡੇ ਦੀ ਭੈਣ, ਵੀ ਬਾਹਰ ਆ ਜਾਂਦੀ ਹੈ ਤੇ ਦੱਸਦੀ ਹੈ ਕਿ ਮੇਰਾ ਭਰਾ ਪਾਰਟੀ ਤੇ ਗਿਆ ਹੋਇਆ ਅਤੇ ਜਾਣ ਤੋਂ ਪਹਿਲਾਂ ਉਹ ਗੱਡੀ ਨੂੰ ਲੈ ਕੇ ਗਿਆ ਸੀ, ਇਹੀ ਆਖ ਕੇ ਗਿਆ ਸੀ ਕਿ ਪਾਰਟੀ ਤੇ ਚੱਲਿਆ। ਪੁਲਿਸ ਵਾਲਿਆਂ ਦੇ ਵੱਲੋਂ ਗਗਨਦੀਪ ਦਾ DNA sample ਲਿਆ ਜਾਂਦਾ ਹੈ ਅਤੇ ਬਿਨਾਂ ਕੁਝ ਦੱਸੇ ਕਿ ਇਹ ਗੱਡੀ ਉੱਥੇ ਸੜ ਰਹੀ ਸੀ, ਇਸ ਦੇ ਵਿੱਚੋਂ ਲਾਸ਼ ਮਿਲੀ ਹੈ, ਇਹ ਸਭ ਕੁਝ ਨਾ ਦੱਸਦੇ ਹੋਏ ਉੱਥੋਂ ਸੈਂਪਲ ਲੈ ਕੇ ਹੀ ਚਲੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਸੰਪਰਕ ਕਰਨ ਦੀ ਗੱਲ ਆਖ ਜਾਂਦੀ ਹੈ। ਹੁਣ ਭੈਣ ਨੂੰ ਫਿਕਰ ਹੋਈ ਕਿ ਆਖਿਰਕਾਰ ਕਿਉਂ ਪੁਲਿਸ ਦੇ ਵੱਲੋਂ ਖੋਜ ਕੀਤੀ ਜਾ ਰਹੀ ਹੈ, ਉਸ ਦੀ ਗੱਡੀ ਕਿੱਥੇ ਹੈ, ਭਰਾ ਦੇ ਨਾਲ ਗੱਲ ਕਿਉਂ ਨਹੀਂ ਹੋ ਰਹੀ, ਇਹ ਸਾਰੇ ਸਵਾਲ ਚੱਲ ਰਹੇ ਸੀ। ਤਾਂ ਉਸਨੇ ਕੋਸ਼ਿਸ਼ ਕੀਤੀ ਕਿ ਆਪਣੇ ਭਰਾ ਤੱਕ ਪਹੁੰਚ ਕਰੇ, ਪਤਾ ਕਰੇ ਕਿ ਆਖਿਰਕਾਰ ਉਹ ਹੈ ਕਿੱਥੇ। ਇਸ ਮਗਰੋਂ ਉਸਨੇ ਫੋਨ ਕਰਨੇ ਸ਼ੁਰੂ ਕੀਤੇ। ਫੋਨ ਤੋਂ ਪਤਾ ਲੱਗਿਆ ਕਿ ਗਗਨਦੀਪ ਕਿਸੇ ਕੁੜੀ ਨੂੰ ਮਿਲਣ ਗਿਆ ਸੀ, ਸ਼ਾਇਦ ਇਸ ਦਾ ਨਾਮ ਮੰਡਲ ਮਾਹਲ ਹੈ, ਇਹ ਵੀ ਉਸ ਦੋਸਤ ਦੇ ਵੱਲੋਂ ਕਿਹਾ ਗਿਆ ਸੀ। ਫਿਰ ਅਮਨਦੀਪ ਭੈਣ ਦੇ ਵੱਲੋਂ ਉਸ ਕੁੜੀ ਨੂੰ ਫੋਨ ਕੀਤਾ ਜਾਂਦਾ। ਪਹਿਲਾਂ ਉਹ ਕੁੜੀ ਮੁੱਕਰ ਗਈ ਕਿ ਇੱਥੇ ਨਹੀਂ ਆਇਆ। ਬਾਅਦ ਦੇ ਵਿੱਚ ਆਖਦੀ ਹੈ, ਜਦੋਂ ਥੋੜ੍ਹਾ ਜ਼ੋਰ ਪਾ ਕੇ ਭੈਣ ਦੇ ਵੱਲੋਂ ਪੁੱਛਿਆ ਗਿਆ ਕਿ ਉਹ ਆਇਆ ਸੀ, ਪਰ ਮੈਂ ਦਰਵਾਜ਼ਾ ਨਹੀਂ ਖੋਲ੍ਹਿਆ ਅਤੇ ਉਹ ਵਾਪਸ ਮੁੜ ਗਿਆ। ਹੁਣ ਭੈਣ ਅਮਨਦੀਪ ਨੂੰ ਸਭ ਸੁਣਨ ਤੋਂ ਬਾਅਦ ਚੈਨ ਨਹੀਂ ਆਉਂਦਾ ਕਿ ਆਖਿਰਕਾਰ ਇਹ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਫਿਰ ਉਹ ਅਗਲਾ ਫੋਨ ਕਰਦੀ ਹੈ ਆਪਣੇ ਭਰਾ ਦੇ ਇੱਕ ਚੰਗੇ ਦੋਸਤ ਹਰਿੰਦਰ ਸ਼ੋਕਰ ਨੂੰ।
ਉਹ ਆਖਦਾ ਹੈ ਕਿ ਮੈਨੂੰ ਨਹੀਂ ਪਤਾ ਅਤੇ ਫਿਰ ਵਿੱਚੋਂ ਹਾਸੇ ਦੀ ਆਵਾਜ਼ ਵੀ ਅਮਨਦੀਪ ਨੂੰ ਫੋਨ ਦੇ ਉੱਪਰ ਸੁਣਦੀ ਹੈ। ਇਹਨਾਂ ਦੋਹਾਂ ਦੀ ਜਾਣਕਾਰੀ ਭੈਣ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਇੱਧਰ ਸੀਸੀਟੀਵੀ ਕੈਮਰੇ ਜਦੋਂ ਚੈੱਕ ਕੀਤੇ ਜਾ ਰਹੇ ਸਨ ਤਾਂ ਪਤਾ ਲੱਗਿਆ ਕਿ ਗੱਡੀ ਨੂੰ ਸਾੜਨ ਵਾਲੀ ਥਾਂ ਤੋਂ ਦੋ ਜਾਣੇ ਭੱਜਦੇ ਦਿਖਾਈ ਦਿੱਤੇ ਨੇ। ਇਹਨਾਂ ਦੇ ਵਿੱਚ ਇੱਕ ਸਰਦਾਰ ਮੁੰਡਾ ਵੀ ਸੀ। ਕੈਮਰਿਆਂ ਦੇ ਵਿੱਚ ਇਹ ਵੀ ਆਇਆ ਕਿ ਗਗਨਦੀਪ ਦੀ ਗੱਡੀ ਬੀਤੀ ਰਾਤ ਉੱਥੇ ਵੀ ਗਈ ਸੀ ਜਿੱਥੇ ਉਸ ਕੁੜੀ ਦਾ ਘਰ ਹੈ, ਯਾਨੀ ਕਿ ਮੰਡਲ ਮਾਹਲ ਦੇ ਘਰ ਵੀ ਇਹ ਕਾਰ ਗਈ ਸੀ। ਇਸ ਦੇ ਵਿਚਾਲੇ ਹੀ ਮੈਡੀਕਲ ਦੀ ਰਿਪੋਰਟ ਸਾਹਮਣੇ ਆ ਜਾਂਦੀ ਹੈ। ਪਤਾ ਲੱਗਦਾ ਹੈ ਕਿ ਪਹਿਲਾਂ ਮੁੰਡੇ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਫਿਰ ਉਸ ਨੂੰ ਜਿਉਂਦੇ ਹੀ ਅੱਗ ਦੇ ਹਵਾਲੇ ਕੀਤਾ ਗਿਆ। ਇੰਨਾ ਸਭ ਕੁਝ ਪਤਾ ਲੱਗਣ ਤੋਂ ਬਾਅਦ ਗਗਨਦੀਪ, ਜਿਸ ਦੀ ਉਮਰ 21 ਸਾਲ ਹੈ, ਉਸ ਮੁੰਡੇ ਦੀ ਮ੍ਰਿਤਕ ਦੇਹ ਦੇ ਬਾਰੇ ਹੁਣ ਪਰਿਵਾਰਕ ਮੈਂਬਰਾਂ ਨੂੰ ਵੀ ਪਤਾ ਲੱਗਦਾ ਹੈ। ਹੁਣ ਪੁਲਿਸ ਦੇ ਵੱਲੋਂ ਤਿੰਨ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਵਿੱਚ ਉਹ ਕੁੜੀ, ਮੰਡਲ ਮਾਹਲ, ਦੋਸਤ ਹਰਿੰਦਰ ਸ਼ੋਕਰ ਅਤੇ ਇੱਕ ਹੋਰ ਅੰਗਰੇਜ਼ ਮੁੰਡਾ ਜਿਸ ਦਾ ਨਾਮ ਪੀਟਰ ਸੀ। ਇਹ ਚਾਰ ਜੀਆਂ ਦਾ ਖੁਸ਼ਹਾਲ ਪਰਿਵਾਰ ਸੀ, ਜਿਸ ਦੇ ਵਿੱਚ ਮਾਂ-ਪਿਓ ਅਤੇ ਭੈਣ ਭਰਾ ਸ਼ਾਮਿਲ ਸਨ। ਬੱਚੇ ਵੀ ਸਕੂਲ ਤੋਂ ਬਾਅਦ ਆਫਿਸ ਚਲੇ ਜਾਂਦੇ ਸੀ, ਕਿਉਂਕਿ ਮਾਂ-ਪਿਓ ਦੋਵੇਂ ਹੀ ਆਪਣਾ ਬਿਜ਼ਨਸ ਚਲਾਉਂਦੇ ਸੀ। ਵਿਦੇਸ਼ ਦੇ ਵਿੱਚ ਜੰਮਿਆ ਪਲਿਆ ਮੁੰਡਾ ਜਦੋਂ 2005-6 ਦੇ ਵਿੱਚ ਪੰਜਾਬ ਆਉਂਦਾ ਤਾਂ ਉਹ ਅੰਮ੍ਰਿਤਧਾਰੀ ਬਣ ਜਾਂਦਾ ਹੈ। 17 ਸਾਲ ਦੀ ਉਮਰ ਦੇ ਵਿੱਚ ਉਸਨੇ ਅੰਮ੍ਰਿਤ ਛਕ ਲਿਆ। ਪਿਓ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਕਰਦੇ ਸੀ, ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਕੰਮ ਫੈਲਿਆ ਹੋਇਆ ਸੀ। ਪਰ ਇਸੇ ਦੌਰਾਨ ਇੱਕ ਸਾਥੀ ਦੇ ਵੱਲੋਂ ਉਹਨਾਂ ਨੂੰ ਅਜਿਹਾ ਧੋਖਾ ਦਿੱਤਾ ਗਿਆ ਕਿ ਭਾਰਤ ਦੇ ਵਿੱਚ ਹੀ ਬੁਲਾ ਕੇ ਗੋਲੀ ਮਰਵਾ ਦਿੱਤੀ ਗਈ। ਇਹ ਘਟਨਾ ਸਤੰਬਰ 2009 ਦੀ ਹੈ। 19 ਸਾਲ ਦਾ ਗਗਨਦੀਪ ਹੁਣ ਚਿੰਤਾ ਦੇ ਵਿੱਚ ਆ ਗਿਆ ਕਿ ਅਚਾਨਕ ਇਹ ਕੀ ਬਣ ਗਿਆ ਪਰਿਵਾਰ ਦੇ ਨਾਲ, ਤਾਂ ਉਸਨੇ ਆਪਣੇ ਪਿਤਾ ਦਾ ਬਿਜ਼ਨਸ ਸਾਂਭਣ ਦੇ ਲਈ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਨਾਲ ਹੀ ਸਿੱਖ ਟੀਵੀ ਚੈਨਲ ਸ਼ੁਰੂ ਕਰ ਲਿਆ। ਇਸ ਦੇ ਰਾਹੀਂ ਉਹ ਉਹਨਾਂ ਪੰਜਾਬੀਆਂ ਦੀ ਮਦਦ ਕਰਦਾ ਸੀ ਜੋ ਕਿ ਇੱਥੇ ਨਵੇਂ ਮੁੰਡੇ ਕੁੜੀਆਂ ਆਉਂਦੇ ਸੀ ਅਤੇ ਉਹਨਾਂ ਨੂੰ ਕਿਸੇ ਕੰਮ ਦੀ ਭਾਲ ਹੁੰਦੀ ਸੀ। ਇਹਨਾਂ ਦੇ ਵਿੱਚੋਂ ਹੀ ਇੱਕ ਦਿਨ ਇੱਕ ਮੁੰਡਾ ਹਰਿੰਦਰ ਸ਼ੋਕਰ ਨਾਮ ਦਾ ਗੁਰੂ ਘਰ ਦੇ ਵਿੱਚ ਗਗਨਦੀਪ ਨੂੰ ਮਿਲਦਾ ਹੈ ਅਤੇ ਦੱਸਦਾ ਹੈ ਕਿ ਉਹ ਜੋਬ ਲੱਭ ਰਿਹਾ ਹੈ। ਤਾਂ ਗਗਨਦੀਪ ਨੇ ਦੱਸਿਆ ਕਿ ਉਸਦੀ ਰਿਕਰੂਟਮੈਂਟ ਏਜੰਸੀ ਹੈ, ਜਿਸ ਦੇ ਰਾਹੀਂ ਉਹ ਇੱਕ ਜੋਬ ਤੇ ਉਸ ਨੂੰ ਲਗਵਾ ਦਿੰਦਾ ਹੈ ਅਤੇ ਨਾਲ ਹੀ ਦੋਵੇਂ ਚੰਗੇ ਦੋਸਤ ਬਣ ਜਾਂਦੇ ਨੇ। ਪਰ ਹਰਿੰਦਰ ਸ਼ੋਕਰ ਬਹੁਤਾ ਭਰੋਸੇਯੋਗ ਬੰਦਾ ਨਹੀਂ ਸੀ। ਇਸ ਦੇ ਨਾਲ ਹੀ ਇੱਕ ਹੋਰ ਜਾਣੇ ਦੀ ਇੱਥੇ ਐਂਟਰੀ ਹੁੰਦੀ ਹੈ। 5 ਸਾਲ ਪੁਰਾਣੀ ਦੋਸਤੀ ਸੀ ਇਸ ਕੁੜੀ ਦੇ ਨਾਲ ਹਰਿੰਦਰ ਦੀ ਅਤੇ ਇਸ ਦਾ ਨਾਮ ਸੀ ਮੰਡਲ ਮਾਹਲ। ਮੈਡੀਕਲ ਸਕੂਲ ਦੇ ਵਿੱਚ ਇਹ ਪੜ੍ਹ ਰਹੀ ਸੀ, ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ। ਇਸ ਕੁੜੀ ਦੇ ਘਰ ਦੇ ਵਿੱਚ ਵੀ ਭੈਣ ਭਰਾ ਸੀ ਜੋ ਕਿ ਦੋਵੇਂ ਹੀ ਹੁਸ਼ਿਆਰ ਸਨ। ਉਸ ਦੀ ਵੱਡੀ ਭੈਣ ਵੀ ਡਾਕਟਰ ਸੀ ਅਤੇ ਇਹ ਕੁੜੀ ਖੁਦ ਵੀ ਮੈਡੀਕਲ ਸਟਰੀਮ ਦੇ ਵਿੱਚ ਸੀ ਅਤੇ ਡਾਕਟਰ ਹੀ ਬਣਨਾ ਚਾਹੁੰਦੀ ਸੀ।
ਤਾਂ ਇਸੇ ਦੌਰਾਨ ਹੀ ਪਤਾ ਲੱਗਦਾ ਹੈ ਇਸ ਕੁੜੀ ਨੂੰ ਕਿ ਉਸ ਦਾ ਉਹ ਦੋਸਤ ਹਰਿੰਦਰ ਸ਼ੋਕਰ ਉਸ ਨੂੰ ਪਿਆਰ ਕਰਦਾ ਹੈ, ਪਰ ਉਹ ਉਸ ਦਾ ਪਿਆਰ ਕਬੂਲਦੀ ਨਹੀਂ ਅਤੇ ਇੱਕ ਉਸ ਨੂੰ ਚੰਗਾ ਦੋਸਤ ਹੀ ਸਮਝਦੀ ਹੁੰਦੀ ਹੈ। ਇੱਕ ਦਿਨ ਮੇਲੇ ਦੇ ਵਿੱਚ ਗਗਨਦੀਪ ਸਿੰਘ ਮੰਡਲ ਮਾਹਲ ਨੂੰ ਮਿਲਦਾ ਹੈ ਅਤੇ ਫਿਰ FB ਤੇ ਰਿਕੁਐਸਟ ਭੇਜ ਦਿੰਦਾ ਹੈ। ਕੁੜੀ ਆਪਣੇ ਦੋਸਤ ਹਰਿੰਦਰ ਸ਼ੋਕਰ ਨੂੰ ਪੁੱਛਦੀ ਹੈ ਕਿ ਗਗਨਦੀਪ ਕਿਵੇਂ ਦਾ ਮੁੰਡਾ ਹੈ, ਕਿਉਂਕਿ ਉਸ ਦੀ ਰਿਕੁਐਸਟ ਆਈ ਹੈ। ਜਦੋਂ ਸ਼ੋਕਰ ਇਹ ਆਖਦਾ ਹੈ ਕਿ ਮੁੰਡਾ ਬਹੁਤ ਸਾਊ ਹੈ, ਤਾਂ ਫਿਰ ਉਸ ਦੀ ਫਰੈਂਡ ਰਿਕੁਐਸਟ ਨੂੰ ਕੁੜੀ ਦੇ ਵੱਲੋਂ ਐਕਸੈਪਟ ਕਰ ਲਿਆ ਜਾਂਦਾ ਹੈ। ਇੱਥੋਂ ਹੀ ਇੰਜ ਲੱਗਦਾ ਹੈ ਕਿ ਮੁੰਡੇ ਦੇ ਮਾੜੇ ਦਿਨ ਸ਼ੁਰੂ ਹੋ ਗਏ, ਕਿਉਂਕਿ ਹੁਣ ਦੋਵਾਂ ਦੀ ਦੋਸਤੀ ਹੋਰ ਗਹਿਰੀ ਹੁੰਦੀ ਗਈ। ਇਹ ਦੋਸਤੀ ਹਰਿੰਦਰ ਦੀ ਅੱਖਾਂ ਦੇ ਵਿੱਚ ਵੀ ਖਟਕਦੀ ਸੀ ਅਤੇ ਇਹ ਕੁੜੀ ਨੇ ਜੋ ਕੁਝ ਬਾਅਦ ਦੇ ਵਿੱਚ ਕੀਤਾ, ਉਹ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਇਸਨੇ ਗਗਨਦੀਪ ਦੇ ਨਾਲ ਦੋਸਤੀ ਕੀਤੀ ਹੀ ਕਿਉਂ ਸੀ। ਤਾਂ ਪਹਿਲਾਂ ਹੀ ਕੁੜੀ ਨੂੰ ਹਰਿੰਦਰ ਪਸੰਦ ਕਰਦਾ ਸੀ, ਪਰ ਉਸਨੇ ਕਦੇ ਕਿਹਾ ਕੁਝ ਨਹੀਂ। ਅਗਸਤ 2010 ਦੇ ਵਿੱਚ ਮੰਡਲ ਮਾਹਲ ਇੱਕ ਦਿਨ ਪੜ੍ਹ ਰਹੀ ਹੁੰਦੀ ਹੈ ਅਤੇ ਅਚਾਨਕ ਹੀ ਗਗਨਦੀਪ ਉਸਦੇ ਘਰ ਫੁੱਲ ਲੈ ਕੇ ਪਹੁੰਚ ਜਾਂਦਾ ਹੈ। ਉੱਥੋਂ ਵਾਪਸ ਆਉਣ ਤੋਂ ਪਹਿਲਾਂ ਉਹ ਆਪਣੀ ਗੱਡੀ ਦੀਆਂ ਹੈਡਲਾਈਟਸ ਨੂੰ ਖਰਾਬ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਤੇਰੇ ਘਰ ਹੀ ਅੱਜ ਰਾਤ ਰੁਕ ਸਕਦਾ, ਤਾਂ ਕੁੜੀ ਹਾਂ ਦੇ ਵਿੱਚ ਜਵਾਬ ਦਿੰਦੀ ਹੈ। ਇਸ ਮਗਰੋਂ ਕੁੜੀ ਪੜ੍ਹਨ ਚਲੀ ਜਾਂਦੀ ਹੈ ਤੇ ਉਸੇ ਰਾਤ ਕੁੜੀ ਦਾ ਕਹਿਣਾ ਹੈ ਕਿ ਗਗਨਦੀਪ ਨੇ ਉਸ ਦੇ ਨਾਲ ਜ਼ਬਰਦਸਤੀ ਕੀਤੀ ਅਤੇ ਇਸ ਦੇ ਚਲਦੇ ਹੀ ਮੰਡਲ ਮਾਹਲ ਨੇ ਗਗਨਦੀਪ ਦੇ ਥੱਪੜ ਵੀ ਜੜਿਆ ਸੀ। ਹੁਣ ਇਸ ਘਟਨਾ ਨੂੰ ਇੱਕ ਦੂਸਰੇ ਪੱਖ ਤੋਂ ਵੀ ਸਮਝਿਆ ਜਾ ਸਕਦਾ ਹੈ, ਕਿਉਂਕਿ ਆਪਣੇ 8 ਸਾਲ ਵੱਡੇ ਦੋਸਤ ਸੋਨੀ ਨੂੰ ਗਗਨਦੀਪ ਦੇ ਵੱਲੋਂ ਮੈਸੇਜ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਇਹੀ ਕੁਝ ਲਿਖਿਆ ਜਾਂਦਾ ਹੈ ਕਿ ਉਹ ਸ਼ਰਮਿੰਦਾ ਹੈ, ਉਸ ਤੋਂ ਮਾਫੀ ਮੰਗਣਾ ਚਾਹੁੰਦਾ ਹੈ। ਕਈ ਮੈਸੇਜ ਉਹ ਕੁੜੀ ਨੂੰ ਵੀ ਕਰਦਾ ਹੈ, ਪਰ ਕੁੜੀ ਅਗਲੇ 6 ਮਹੀਨੇ ਤੱਕ ਉਸ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਦੀ। 6 ਮਹੀਨੇ ਦੋਹਾਂ ਦੇ ਵਿੱਚ ਕੋਈ ਗੱਲ ਨਹੀਂ ਹੋਈ ਅਤੇ ਅੰਤ ਨੂੰ 25 ਫਰਵਰੀ 2011 ਤੱਕ ਜਦੋਂ ਕੋਈ ਗੱਲਬਾਤ ਨਹੀਂ ਹੁੰਦੀ, 25 ਫਰਵਰੀ ਦੀ ਰਾਤ ਨੂੰ ਇਹ ਮਿਲਦੇ ਨੇ। ਮਾਹਲ ਕੁਝ ਦੋਸਤਾਂ ਨੂੰ ਇਸ ਘਟਨਾ ਬਾਰੇ ਦੱਸਦੀ ਹੈ ਤਾਂ ਗਗਨਦੀਪ ਨੂੰ ਸਬਕ ਸਿਖਾਉਣ ਦੇ ਲਈ ਹਰਿੰਦਰ ਸ਼ੋਕਰ ਇਹ ਕੁੜੀ ਇਸ ਘਟਨਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਕੁੜੀ ਦੇ ਘਰ ਦੀ ਜਦੋਂ ਤਲਾਸ਼ੀ ਲਈ ਤਾਂ ਉੱਥੇ ਮੁੰਡੇ ਦੇ ਗਗਨਦੀਪ ਦੇ ਉੱਥੇ ਹੋਣ ਦੇ ਸਬੂਤ ਮਿਲੇ। 25 ਫਰਵਰੀ ਨੂੰ ਗਗਨਦੀਪ ਆਪਣੇ ਘਰੋਂ ਸ਼ਾਮ 7 ਵਜੇ ਇਹ ਕਹਿ ਕੇ ਗਿਆ ਸੀ ਕਿ ਉਹ ਪਾਰਟੀ ਤੇ ਚੱਲਿਆ। ਰਾਤ 11 ਵਜੇ ਕੁੜੀ ਦੇ ਘਰ ਦੇ ਬਾਹਰ ਪਹੁੰਚਿਆ ਤੇ ਪਤਾ ਲੱਗਿਆ ਕਿ ਗੁਆਂਢੀਆਂ ਨੇ ਰਾਤ ਨੂੰ ਦੇਖਿਆ ਸੀ ਕਿ ਦੋ ਜਾਣੇ, ਦੋ ਮੁੰਡੇ ਇੱਕ ਭਾਰੀ ਚੀਜ਼ ਨੂੰ ਲਪੇਟ ਕੇ ਲਿਜਾ ਰਹੇ ਸਨ। ਉਸ ਨੂੰ ਚੱਕਣਾ ਵੀ ਔਖਾ ਸੀ। ਮਰਸੀਡੀਜ਼ ਕਾਰ ਦੇ ਵਿੱਚ ਉਸ ਨੂੰ ਰੱਖਿਆ ਗਿਆ ਸੀ ਅਤੇ ਉਸ ਮਗਰੋਂ ਹਾਊਸਮੇਟਸ ਵੀ ਦੱਸਦੇ ਨੇ ਕਿ ਡੈਰਨ ਪੀਟਰ ਅਤੇ ਸ਼ੋਕਰ ਉਸ ਦਿਨ ਆਏ ਸੀ। ਪੀਟਰ ਦੇ ਘਰੋਂ ਪੈਟਰੋਲ ਦੇ ਕੈਨਸ ਵੀ ਪੁਲਿਸ ਨੂੰ ਮਿਲਦੇ ਨੇ, ਕੁਝ ਕਾਰਡਸ ਵੀ ਮਿਲਦੇ ਨੇ ਕਿ ਪੈਸੇ ਕਢਵਾਏ ਗਏ ਹੋਣ। ਅਤੇ ਹੁਣ 27 ਫਰਵਰੀ ਮੰਡਲ ਮਾਹਲ ਖੁਦ ਪੁਲਿਸ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਂ ਆਪਣੇ ਦੋਸਤ ਦੀ ਫੋਟੋ ਟੀਵੀ ਤੇ ਦੇਖੀ ਹੈ ਤੇ ਮੈਂ ਮਦਦ ਕਰਨਾ ਚਾਹੁੰਦੀ ਹਾਂ।
ਉਹਨਾਂ ਨੂੰ ਨਹੀਂ ਪਤਾ ਸੀ ਕਿ ਪੁਲਿਸ ਉਸ ਨੂੰ ਹੀ ਲੱਭ ਰਹੀ ਹੈ। ਉਹ ਖੁਦ ਹੀ ਬਿਆਨ ਦਰਜ ਕਰਵਾਉਣ ਦੇ ਲਈ ਉੱਥੇ ਜਾਂਦੀ ਹੈ ਕਿ ਉਸ ਰਾਤ ਗਗਨਦੀਪ ਆਇਆ ਸੀ, ਪਰ ਉਸ ਤੋਂ ਬਾਅਦ ਨਹੀਂ ਪਤਾ ਕਿ ਉਹ ਕਿੱਥੇ ਚਲਾ ਗਿਆ। ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਕੁੜੀ ਨੂੰ। ਮਾਂ ਤੇ ਭੈਣ ਨੂੰ ਯਕੀਨ ਨਹੀਂ ਹੁੰਦਾ ਕਿ ਇਹ ਸਭ ਕੁਝ ਉਹਨਾਂ ਦੇ ਮੁੰਡੇ ਦੇ ਨਾਲ ਵਾਪਰ ਚੁੱਕਿਆ। ਹੁਣ ਪੁੱਤ ਦੇ ਸੰਸਕਾਰ ਤੇ ਉਹ ਸਭ ਕੀਤਾ ਗਿਆ ਜੋ ਉਹਨਾਂ ਨੇ ਆਪਣੇ ਮੁੰਡੇ ਦੇ ਵਿਆਹ ਤੇ ਕਰਨਾ ਸੀ। ਮਾਂ ਨੇ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਦੇ ਨਾਲ ਘਰ ਦੇ ਵਿੱਚੋਂ ਦੋਵੇਂ ਬੰਦੇ ਮੁੱਕ ਜਾਣਗੇ। ਮਾਂ ਇਸ ਕੁੜੀ ਨੂੰ ਜਾਣਦੀ ਸੀ ਪਹਿਲਾਂ ਤੋਂ ਹੀ, ਮੰਡਲ ਮਾਹਲ ਨੂੰ, ਜਿਸ ਦੇ ਚਲਦੇ ਹੋਏ ਪੁੱਤ ਨੂੰ ਵਾਰਨਿੰਗ ਵੀ ਦਿੱਤੀ ਗਈ ਸੀ ਕਿ ਇਸ ਤੋਂ ਦੂਰ ਰਹੇ, ਪਰ ਉਹ ਮਾਂ ਦੀ ਗੱਲ ਨਹੀਂ ਮੰਨਦਾ। ਹੁਣ ਕੋਰਟ ਦੇ ਵਿੱਚ ਸਾਰੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਨੇ ਕਿ 25 ਤਰੀਕ ਨੂੰ ਮੰਡਲ ਮਾਹਲ ਨੇ ਬੁਲਾਇਆ ਸੀ, ਗਗਨਦੀਪ ਚਲਾ ਗਿਆ। ਹਾਲਾਂਕਿ ਉਸ ਨੂੰ ਕਿਸੇ ਨੇ ਇਸੇ ਫਰੈਂਡ ਗਰੁੱਪ ਦੇ ਵਿੱਚੋਂ ਪਹਿਲਾਂ ਹੀ ਸਤਰਕ ਕਰ ਦਿੱਤਾ ਸੀ ਕਿ ਆਪਣਾ ਧਿਆਨ ਰੱਖੇ ਕਿਉਂਕਿ ਕੁਝ ਗਲਤ ਹੋ ਸਕਦਾ ਹੈ। ਗਗਨਦੀਪ ਫੋਨ ਤੇ ਪੁੱਛਦਾ ਵੀ ਰਿਹਾ ਕੁੜੀ ਨੂੰ ਘਰ ਜਾਣ ਤੋਂ ਪਹਿਲਾਂ ਕਿ ਕਿਤੇ ਕੋਈ ਹੋਰ ਗੱਲ ਤਾਂ ਨਹੀਂ, ਕਿਤੇ ਕੋਈ ਹੋਰ ਪਲੈਨਿੰਗ ਤਾਂ ਨਹੀਂ ਹੋ ਰਹੀ, ਤਾਂ ਕੁੜੀ ਨੇ ਨਾ ਕਿਹਾ ਸੀ ਕਿ ਅਜਿਹਾ ਕੁਝ ਵੀ ਨਹੀਂ ਹੈ, ਪਰ ਉਸ ਨੂੰ ਭਰੋਸੇ ਦੇ ਵਿੱਚ ਲੈ ਲਿਆ ਗਿਆ ਕਿ ਸਭ ਕੁਝ ਠੀਕ ਹੈ ਅਤੇ ਆਪਣੇ ਘਰ ਗਗਨਦੀਪ ਨੂੰ ਬੁਲਾ ਲਿਆ ਗਿਆ। ਕੁੜੀ ਦੇ ਘਰ ਜਾਂਦੇ ਹੀ ਰਾਹ ਦੇ ਵਿੱਚੋਂ ਮੁੰਡੇ ਨੇ ਟੈਡੀ ਬੇਅਰ ਖਰੀਦਿਆ ਸੀ। ਗਗਨਦੀਪ ਕੁੜੀ ਦੇ ਘਰ ਪਹੁੰਚਦਾ ਅਤੇ ਬੇਸਮੈਂਟ ਵਾਲੇ ਕਮਰੇ ਦੇ ਵਿੱਚ ਦੋ ਮੁੰਡੇ, ਜਿਨ੍ਹਾਂ ਦੇ ਵਿੱਚ ਹਰਿੰਦਰ ਸ਼ੋਕਰ ਅਤੇ ਪੀਟਰ ਸੀ, ਇਹ ਪਹਿਲਾਂ ਹੀ ਮੌਜੂਦ ਹੁੰਦੇ ਨੇ। ਗਗਨਦੀਪ ਦੇ ਆਉਣ ਤੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਰੂਮਮੇਟਸ ਦੇ ਵੱਲੋਂ ਗਗਨਦੀਪ ਦੀਆਂ ਚੀਕਾਂ ਸੁਣੀਆਂ ਗਈਆਂ ਸੀ। 20 ਮਿੰਟਾਂ ਬਾਅਦ ਉਸ ਨੂੰ ਚਾਦਰ ਦੇ ਵਿੱਚ ਲਪੇਟ ਕੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਵੀ ਦੇਖਿਆ ਗਿਆ ਸੀ। ਮੰਡਲ ਮਾਹਲ ਅਤੇ ਸ਼ੋਕਰ ਦੇ ਵਿਚਾਲੇ 80 ਮਿੰਟ ਲੰਬੀ ਫੋਨ ਕਾਲ ਚੱਲੀ। ਪਹਿਲਾਂ ਸ਼ੋਕਰ ਦੇ ਨਾਲ ਸੋਨੀ ਨੇ ਆਉਣਾ ਸੀ, ਪਰ ਉਹ ਕਿਸੇ ਕਾਰਨਾਂ ਦੇ ਕਰਕੇ ਨਹੀਂ ਆਇਆ। ਹੋ ਸਕਦਾ ਹੈ ਕਿ ਉਸ ਨੂੰ ਇਹ ਮਨਜ਼ੂਰ ਹੋਵੇ ਕਿ ਸਿਰਫ ਉਸ ਦੀ ਕੁੱਟਮਾਰ ਕੀਤੀ ਜਾਵੇ, ਜਾਨ ਨਾ ਲਈ ਜਾਵੇ। ਤਾਂ ਇਹ ਉਹੀ ਮੁੰਡਾ ਸੀ ਸੋਨੀ, ਜਿਸ ਦੇ ਨਾਲ ਗਗਨਦੀਪ ਨੇ ਲੰਬੀ ਗੱਲਬਾਤ ਕੀਤੀ ਸੀ ਜਦੋਂ ਪਹਿਲੀ ਵਾਰ ਉਹ ਕੁੜੀ ਨੂੰ ਮਿਲਣ ਦੇ ਲਈ ਆਇਆ ਸੀ ਅਤੇ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ। ਤਾਂ ਖੈਰ, ਇਸ ਤੇ ਚੱਲਦੇ ਹੋਏ ਹੁਣ ਉਹ ਪੀਟਰ ਨੂੰ ਆਪਣੇ ਨਾਲ ਲੈ ਆਇਆ ਸੀ। ਮੰਡਲ ਮਾਹਲ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਨੇ ਗਗਨਦੀਪ ਨੂੰ ਮਾਰ ਹੀ ਦੇਣਾ ਹੈ। ਇਹ ਸ਼ੋਕਰ ਦਾ ਖੁਦ ਦਾ ਫੈਸਲਾ ਸੀ ਅਤੇ ਇਸ ਦੇ ਵਿੱਚ ਹੋਰ ਕੋਈ ਨਹੀਂ ਜੁੜਿਆ ਹੋਇਆ। ਸ਼ੋਕਰ ਦੇ ਵਕੀਲਾਂ ਦਾ ਕਹਿਣਾ ਸੀ ਕਿ ਇਸ ਨੂੰ ਮੰਡਲ ਮਾਹਲ ਨੇ ਵਰਤਿਆ। ਹਮਲਾ ਵੀ ਪਹਿਲਾਂ ਪੀਟਰ ਨੇ ਕੀਤਾ ਸੀ ਅਤੇ ਕੋਈ ਪਲੈਨਿੰਗ ਨਹੀਂ ਸੀ ਮੁੰਡੇ ਨੂੰ ਮਾਰਨ ਦੀ। ਗੱਡੀ ਨੂੰ ਅੱਗ ਲਾਉਣ ਦਾ ਫੈਸਲਾ ਵੀ ਪੀਟਰ ਦਾ ਸੀ। ਪੀਟਰ ਦੇ ਵਕੀਲ ਦਾ ਕਹਿਣਾ ਹੁੰਦਾ ਹੈ ਕਿ ਉਸ ਨੂੰ ਤਾਂ ਸਿਰਫ ਇਹੀ ਸੀ ਕਿ ਉਹ ਗਗਨਦੀਪ ਦੀ ਗੱਡੀ ਚੋਰੀ ਕਰ ਲੈਣਗੇ ਅਤੇ ਇਸ ਤੇ ਚਲਦੇ ਉਹ ਗਿਆ ਸੀ ਕਿਉਂਕਿ ਉਹ ਇੱਕ ਪੁਰਾਣਾ ਚੋਰ ਵੀ ਹੈ। ਹੁਣ ਇਹ ਸਾਰੀ ਗੱਲ ਵੱਧਦੀ ਚਲੀ ਗਈ ਸੀ ਅਤੇ ਅੰਤ ਨੂੰ ਫੈਸਲਾ ਇਹ ਹੋਇਆ ਕਿ ਤਿੰਨਾਂ ਨੂੰ ਸਜ਼ਾ ਮਿਲੇਗੀ, ਜਿਸ ਦੇ ਵਿੱਚ ਕੁੜੀ ਨੂੰ 6 ਸਾਲ ਦੀ ਸਜ਼ਾ ਹੋਈ ਕਿਉਂਕਿ ਇਸ ਦੇ ਵਿੱਚ ਉਸ ਦਾ ਮਕਸਦ ਸਿਰਫ ਕੁੱਟਮਾਰ ਹੀ ਸਾਬਿਤ ਹੋਇਆ। ਹਰਿੰਦਰ ਸ਼ੋਕਰ ਨੂੰ 22 ਸਾਲ ਦੀ ਸਜ਼ਾ ਹੋਈ ਕਿਉਂਕਿ ਉਹੀ ਪਲਾਨ ਬਣਾਉਣ ਵਾਲਾ ਸੀ। ਪੀਟਰ ਨੂੰ 12 ਸਾਲ ਦੀ। ਇਮੋਸ਼ਨਲ ਫੂਲ ਬਣਾ ਕੇ ਕੁੜੀ ਨੇ ਸ਼ੋਕਰ ਨੂੰ ਵਰਤਿਆ ਇਹ ਕਿਹਾ ਗਿਆ, ਜਿਸ ਨੇ ਮਦਦ ਕੀਤੀ ਉਸ ਦਾ ਹੀ ਬੁਰਾ ਕੀਤਾ ਗਿਆ।
ਹਰਿੰਦਰ ਸ਼ੋਕਰ ਨੇ ਉਸ ਦੀ ਹੀ ਜਾਨ ਲੈ ਲਈ, ਗਗਨਦੀਪ ਦੀ, ਜਿਸ ਨੇ ਕਿ ਉਸ ਦੀ ਕਿੰਨੀ ਹੀ ਮਦਦ ਕੀਤੀ ਸੀ, ਉਸ ਨੂੰ ਜੌਬ ਤੇ ਲਗਵਾਇਆ ਸੀ, ਕੰਮ ਦਿੱਤਾ ਸੀ। ਤਾਂ ਇਸ ਕੁੜੀ ਨੂੰ ਸਿਰਫ 3 ਸਾਲ ਦੀ ਸਜ਼ਾ ਹੋਈ, ਪੜ੍ਹਾਈ ਪੂਰੀ ਕੀਤੀ ਇਸਨੇ ਅਤੇ ਇਸ ਮਗਰੋਂ ਲੇਬਰ ਪਾਰਟੀ ਕੌਂਸਲਰ ਭੋਲਾ ਸਿੰਘ ਦੇ ਨਾਲ ਵਿਆਹ ਕਰਵਾ ਲਿਆ ਗਿਆ। ਇੱਕ ਹੱਸਦਾ ਖੇਡਦਾ ਪਰਿਵਾਰ ਜਿਸ ਦੇ ਵਿੱਚ ਪਿਓ, ਪੁੱਤ, ਮਾਂ ਤੇ ਧੀ ਸ਼ਾਮਲ ਸੀ, ਘਰ ਦੀਆਂ ਖੁਸ਼ੀਆਂ ਇੱਕ ਇੱਕ ਕਰਕੇ ਜਾਂਦੀਆਂ ਰਹੀਆਂ। ਲੋਕਾਂ ਦੀ ਨਜ਼ਰ ਹੀ ਲੱਗੀ ਹੋਣੀ ਹੈ ਇਸ ਪਰਿਵਾਰ ਨੂੰ ਕਿ ਪਹਿਲਾਂ ਪਿਓ ਨੂੰ ਗੋਲੀਆਂ ਮਾਰ ਕੇ ਮਰਵਾ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਪੁੱਤ ਨੂੰ ਵੀ ਇਸ ਤਰ੍ਹਾਂ ਜ਼ਿੰਦਾ ਸਾੜ ਦਿੱਤਾ ਗਿਆ।